ਜੁਗੋ ਜੁਗ ਅਟਲ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤ ਦਾਸ ਦੀ ਫਤਿਹ ਪ੍ਰਵਾਨ ਕਰੋ। ਸਾਰੇ ਗੱਜ ਕੇ ਫਤਿਹ ਬੁਲਾਇਓ ਤਾਂ ਕਿ ਆਪਾਂ ਉਸ ਮਰਦ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਪ੍ਰਤੀ ਕੋਈ ਵਿਚਾਰ ਰੱਖ ਸਕੀਏ, ਕੋਈ ਪ੍ਰੋਗਰਾਮ ਲਿਖ ਸਕੀਏ, ਕੋਈ ਸਮਝ ਸਕੀਏ ਕਿ ਅਸੀਂ ਕਾਹਦੇ ਲਈ ਇਕੱਠੇ ਹੋਏ ਆ। ਇਸ ਲਈ ਸਾਰੇ ਗੱਜ ਕੇ ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲਣ ਤੋਂ ਪਹਿਲਾਂ ਹੀ ਬੇਨਤੀ ਕਰਾਂ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਮੇਰੇ ਕਰਕੇ ਨਹੀਂ ਇਕੱਠ ਕੀਤਾ। ਇਹ ਇੱਕ ਵਿਜ਼ਨ ਹੈ ਸਾਡੇ ਦੇ ਵਿੱਚ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਘਾਲ, ਉਹਨਾਂ ਦੀ ਤਪੱਸਿਆ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਕੌਮ ਨੂੰ ਦੇਣ, ਸਾਡੇ ਦਿਲਾਂ ਦੇ ਵਿੱਚ ਉਹਨਾਂ ਦੀ ਜਗ੍ਹਾ, ਇਹ ਸਾਰੀਆਂ ਗੱਲਾਂ ਸਾਂਝੀਆਂ ਹੈ ਜਿਹੜੀਆਂ ਤੁਸੀਂ ਆਪਣੇ ਦਿਲਾਂ 'ਚ ਸਮੋਈ ਬੈਠੇ ਹੋ। ਇਹਦੇ ਪ੍ਰਤੀ ਮੈਂ ਕੁਝ ਵਿਚਾਰਾਂ ਆਪ ਜੀ ਨਾਲ ਕਰਨੀਆਂ। ਸਾਧ ਸੰਗਤ ਜੀ, ਮੈਂ ਇਹ ਵੀ ਜਾਣਦਾ ਕਿ ਬਹੁਤ ਸਾਰੇ ਸਟੇਜ ਤੇ ਬੈਠੇ ਮੇਰੇ ਵੀਰ ਗੁਰਮੁਖ ਪਿਆਰੇ ਮੇਰੇ ਨਾਲੋਂ ਵੱਧ ਸਮਾਂ ਜੇਲ੍ਹ 'ਚ ਵੀ ਰਹੇ ਆ, ਤਸ਼ੱਦਦ ਵੀ ਝੱਲਿਆ ਔਰ ਅੱਜ ਵੀ ਇਸ ਵਿਖੜੇ ਪੈਂਡੇ ਤੇ ਚੱਲੇ ਹੋਏ ਨੇ। ਘਰ ਦੇ ਸੁੱਖ ਸਹੂਲਤਾਂ ਛੱਡੀਆਂ ਹੋਈਆਂ ਨੇ, ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਇੱਕ ਸਿੱਖ ਕਾਜ ਦੇ ਉੱਪਰ ਲਾਇਆ ਹੋਇਆ ਹੈ। ਪਰ ਇਹਨਾਂ ਸਭ ਗੱਲਾਂ ਦੇ ਬਾਵਜੂਦ ਅਸੀਂ ਹਨੇਰੇ 'ਚ ਹਾਂ। ਉਹਦੇ ਕਾਰਨ ਕੋਈ ਖਾਸ ਅਸੀਂ ਨਹੀਂ। ਮੈਂ ਬਹੁਤ ਵਾਰੀ ਇਹ ਗੱਲਾਂ ਮਨ ਵਿੱਚ ਵੀ ਸੋਚੀਆਂ, ਬਹੁਤ ਵਾਰੀ ਗੱਲਾਂ ਸਾਂਝੀਆਂ ਵੀ ਕੀਤੀਆਂ, ਆਪਣੇ ਹਮ ਸਫਰ ਗੁਰਮੁਖਾਂ ਦੇ ਨਾਲ ਵਿਚਾਰਾਂ ਵੀ ਕੀਤੀਆਂ ਵੀ ਉਹ ਕਿਹੜੇ ਕਾਰਨ ਹੈ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਵਿੱਚ ਇੱਕ ਗੁਣ ਨਹੀਂ ਸੀ। ਭਾਈ ਕੰਵਰਪਾਲ ਸਿੰਘ ਬਿੱਟੂ ਨੇ ਆਪਣੇ ਜਜ਼ਬਾਤ, ਆਪਣੇ ਖਿਆਲ ਸੰਗਤਾਂ ਨਾਲ ਸਾਂਝੇ ਕੀਤੇ ਆ। ਠੀਕ ਆ, ਉਹਨਾਂ ਨੇ ਇੱਕ ਯੁੱਧ ਲੜਿਆ ਔਰ ਵੰਗਾਰ ਕੇ ਲੜਿਆ, ਪਰ ਉਹਨਾਂ ਦੀ ਡਿਮਾਂਡ ਯੁੱਧ ਨਹੀਂ ਸੀ। ਉਹਨਾਂ ਦੀ ਡਿਮਾਂਡ ਧਰਮ ਯੁੱਧ ਮੋਰਚੇ ਦੇ ਵਿੱਚ ਅਨੰਦਪੁਰ ਦਾ ਮਤਾ ਹੀ ਸੀ।
ਉਹ ਦੁਨੀਆ ਦੇ ਸਾਹਮਣੇ ਉਹਨਾਂ ਨੇ ਇਸ ਗੱਲ ਨੂੰ ਬਾਰ-ਬਾਰ ਦੁਹਰਾਇਆ। ਪਰ ਜਦੋਂ ਹਿੰਦ ਸਰਕਾਰ ਨੇ ਅੱਖਾਂ ਵਿਖਾਈਆਂ ਕਿ ਤੁਹਾਨੂੰ ਅਨੰਦਪੁਰ ਦਾ ਮਤਾ ਇਸ ਢੰਗ ਨਾਲ ਦੇਵਾਂਗੇ, ਯਾਦ ਕਰੋਗੇ, ਪਲਾਂ 'ਚ ਫੜ ਲਵਾਂਗੇ, ਗਲਮੇ ਤੋਂ ਫੜ ਕੇ ਘੜੀਸ ਲਵਾਂਗੇ, ਦੇਸ਼ ਦੇ ਗ੍ਰਹਿ ਮੰਤਰੀ ਤੱਕ ਦੇ ਲੋਕਾਂ ਨੇ ਇਹ ਸ਼ਬਦ ਬੋਲੇ। ਤਾਂ ਫਿਰ ਉਸ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਵੀ ਅੰਮ੍ਰਿਤਸਰ ਮੰਜੀ ਸਾਹਿਬ ਤੋਂ ਇਹ ਬਚਨ ਬੋਲੇ ਕਿ ਜੇ ਕਿਸੇ ਵਿੱਚ ਹਿੰਮਤ ਹੈ ਤਾਂ ਫਿਰ ਚੜ੍ਹ ਕੇ ਆ ਜਿਓ, ਤੁਹਾਨੂੰ ਲੋਹੇ ਦੇ ਚਣੇ ਚਬਾਵਾਂਗੇ। ਇਹ ਗੱਲਾਂ ਹੋਈਆਂ। ਪਰ ਸਾਧ ਸੰਗਤ ਜੀ, ਇਹ ਸਭ ਕੁਝ ਵਾਪਰਿਆ। ਇਹ ਇੱਕ ਜੇ ਕਹਿ ਲਈਏ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਮਹਾਨ ਯੋਧਿਆਂ ਨੇ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੱਥ ਦਿਖਾਏ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਇੱਥੇ ਭਾਈ ਅਮਰੀਕ ਸਿੰਘ, ਇੱਥੇ ਭਾਈ ਜਨਰਲ ਸੁਬੇਗ ਸਿੰਘ, ਬਾਬਾ ਥਾਰਾ ਸਿੰਘ ਔਰ ਸੈਂਕੜੇ ਗੁਰੂ ਕੇ ਪਿਆਰੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਤੋਂ ਆਪਾ ਕੁਰਬਾਨ ਕਰਨ ਵਾਸਤੇ ਇੱਕ ਇੱਕ ਦੂਜੇ ਤੋਂ ਮੂਹਰੇ ਦੌੜ ਲਾਈ ਬੈਠੇ ਸਨ। ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਇਹ ਇੱਕ ਡੂੰਘਾ ਵਿਸ਼ਾ ਹੈ ਜਿਹਦੇ ਕਰਕੇ ਤੁਸੀਂ ਇਕੱਠੇ ਹੁੰਦੇ ਆ, ਜਿਹਦੇ ਕਰਕੇ ਸੰਤ ਜਰਨੈਲ ਸਿੰਘ ਦੀ ਜਗ੍ਹਾ ਤੁਹਾਡੇ ਹਿਰਦੇ 'ਚ ਹੈ ਜਿਹੜੀ ਮਿਟ ਨਹੀਂ ਸਕਦੀ। ਪਰ ਆਪਾਂ ਇਹੀ ਜਗ੍ਹਾ ਲੈ ਕੇ ਇਹ ਸੰਸਾਰ ਤੋਂ ਚਲੇ ਜਾਈਏ, ਇਹੀ ਜਗ੍ਹਾ ਆਪਣੇ ਹਿਰਦੇ 'ਚ ਉੱਕਰੀ ਰੱਖੀਏ ਤੇ ਆਈਂ ਚਲੇ ਜਾਈਏ, ਮੈਂ ਕਹਿੰਦਾ ਇਹ ਕੋਈ ਬਹੁਤਾ ਵੱਡਾ ਕੰਮ ਨਹੀਂ ਹੋਊਗਾ। ਸਾਨੂੰ ਇਹ ਆਪਣੇ ਹਿਰਦੇ ਦੀਆਂ ਯਾਦਾਂ ਪ੍ਰਗਟ ਕਰਕੇ ਸਾਕਾਰ ਕਰਨ ਵਾਸਤੇ ਯਤਨਸ਼ੀਲ ਹੋਣਾ ਚਾਹੀਦਾ। ਅਸੀਂ ਯਤਨਸ਼ੀਲ ਹੋਏ, ਕਿਉਂਕਿ ਰਾਜਨੀਤਿਕ ਸ਼ਕਤੀ ਤੋਂ ਬਿਨਾਂ ਅਸੀਂ ਰੁਲੇ, ਰਾਜਨੀਤਿਕ ਸ਼ਕਤੀ ਹਾਸਲ ਕਰਕੇ ਵੀ ਰੁਲੇ। ਜਿੰਨੀ ਵੱਡੀ ਜਦੋਜਹਿਦ, ਮੈਂ ਪਹਿਲਾਂ ਵੀ ਨਾਂ ਲਏ ਸੀ, ਸਰਦਾਰ ਤੇਜਵੰਤ ਸਿੰਘ ਬੈਠੇ ਨੇ, ਦਰਸ਼ਨ ਸਿੰਘ ਮੰਡ ਬੈਠੇ ਨੇ, ਬੂਟਾ ਸਿੰਘ ਬੈਠੇ ਨੇ, ਰਣਸੀਕੇ ਗੁਰਦੀਪ ਸਿੰਘ ਬੈਠੇ ਨੇ, ਬਹੁਤ ਸਾਰੇ ਸੰਤ ਮਹਾਂਪੁਰਖ ਬੈਠੇ ਨੇ ਇੱਥੇ। ਬਾਬਾ ਧੂੜਕੋਟ ਵਾਲੇ ਮਹਾਂਪੁਰਖ ਆਪਣੇ ਮੁਖਾਰਬਿੰਦ ਤੋਂ ਦੱਸ ਗਏ, ਜਿਨ੍ਹਾਂ ਨੇ ਸਭ ਕੁਝ ਹੰਢਾਇਆ। ਪਰ ਸਾਧ ਸੰਗਤ, ਜਦੋਂ ਅਸੀਂ ਰਾਜਨੀਤਿਕ ਸਿੱਟੇ ਤੇ ਪਹੁੰਚੇ, ਰਾਜਨੀਤਿਕ ਸ਼ਕਤੀ ਪ੍ਰਾਪਤ ਕਰ ਲਈ, ਤਾਂ ਅਸੀਂ ਜਿਨ੍ਹਾਂ ਹੱਥਾਂ ਵਿੱਚ ਰਾਜਨੀਤਿਕ ਸ਼ਕਤੀ ਦਿੱਤੀ, ਉਹ ਸ਼ਕਤੀ ਨੂੰ ਸਾਂਭ ਨਾ ਸਕੇ। ਫਿਰ ਦੋਸ਼ ਸਾਡੇ ਤੇ ਲੱਗਾ ਬਈ ਤੁਸੀਂ ਫੇਰ ਰੁਲ ਗਏ, ਤੁਸੀਂ ਫੇਰ ਥਿੜਕ ਗਏ। ਜਿੰਨਾ ਤੁਸੀਂ ਸਾਧ ਸੰਗਤ ਸਾਥ ਦਿੱਤਾ, ਸਮੇਂ ਸਮੇਂ ਦਿੱਤਾ, ਪਰ ਇਹਦੇ ਵਿੱਚ ਮੈਂ ਇਹ ਕਹਿ ਲਵਾਂ ਕਿ ਅਸੀਂ ਵੀ ਓਨਾ ਹੀ ਤੁਹਾਡਾ ਸਾਥ ਦਿੱਤਾ, ਪਰ ਸਮੇਂ ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਇਸ ਕਿਸ਼ਤੀ ਦਾ ਮਲਾਹ ਬਣਾਇਆ, ਉਹ ਇਸ ਕਿਸ਼ਤੀ ਨੂੰ ਬੰਨੇ ਨਾ ਲਾ ਸਕੇ। ਅੱਜ ਜ਼ਰੂਰਤ ਹੈ ਕਿ ਜਿੰਨੀ ਕੁ ਸਾਡੀ ਜ਼ਿੰਦਗੀ ਹੈ, ਅਸੀਂ ਇਕੱਠੇ ਹੋ ਕੇ ਮਹਾਂਪੁਰਖਾਂ ਦੀ ਸੱਚੀ ਤੇ ਸੁੱਚੀ ਸੋਚ ਤੇ ਪਹਿਰਾ ਦੇ ਕੇ, ਇਸ ਸਿੱਖ ਕੌਮ ਨੂੰ ਆਪਣਾ ਪਰਿਵਾਰ ਸਮਝ ਕੇ, ਛੋਟੇ ਛੋਟੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਇੱਕ ਰਾਜਨੀਤਿਕ ਮਹਾਜ ਤਕੜਾ ਕਰੀਏ। ਕੋਈ ਗੱਲ ਹੀ ਨਹੀਂ, ਇਹ ਕੋਈ ਬਹੁਤ ਵੱਡਾ ਕਾਜ ਨਹੀਂ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਡੀਆਂ ਕੁਰਬਾਨੀਆਂ ਤੇ, ਸਾਡੇ ਭੋਲੇਪਣ ਤੇ, ਸਾਡੀਆਂ ਸਿਆਣਪਾਂ ਤੇ, ਸਾਡੇ ਤਿਆਗ ਤੇ ਰਾਜ ਕੀਤਾ, ਉਹਨਾਂ ਨੇ ਰਾਜ ਵੀ ਕੀਤਾ ਤੇ ਸਾਨੂੰ ਗੁਨਾਹਗਾਰ ਵੀ ਸਾਬਤ ਕੀਤਾ। ਇਸ ਕਰਕੇ ਆਪਣਾ ਇੱਕ ਮਕਸਦ ਹੈ ਆ ਕੌਮ ਨੂੰ ਇਕੱਠਿਆਂ ਕਰਨਾ, ਇੰਨਾ ਖਰਚ ਕਰਨਾ, ਇੰਨੀ ਗਰਮੀ ਦੇ ਵਿੱਚ ਤੁਹਾਨੂੰ ਤਕਲੀਫ ਦੇਣੀ, ਇਹਨੇ ਲੀਡਰਾਂ ਨੂੰ ਮਿੰਨਤ ਕਰਕੇ ਇਕੱਠੇ ਕਰਨਾ। ਸਾਡਾ ਇੱਕ ਮਕਸਦ ਹੈ ਕਿ ਸਾਧ ਸੰਗਤ, ਆਉਣ ਵਾਲਾ ਸਮਾਂ ਆਪਾਂ ਆਈਂ ਵੱਟਾਂ ਦੇ ਉੱਪਰ ਤੁਰ ਫਿਰ ਕੇ ਨਹੀਂ ਲੰਘਾਉਣਾ। ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਵੀ ਪੂਰੀ ਤਰ੍ਹਾਂ ਅਹਿਸਾਸ ਕਰਦੇ ਹਾਂ ਕਿ ਅਸੀਂ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਵਾਂਗੇ, ਤੇ ਜਿੱਥੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਵੀ ਜੇ ਅੱਜ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਮਹਾਂਪੁਰਖਾਂ ਦੇ ਉਸ ਪਿਆਰ ਦੇ ਬੱਧੇ ਹੋਏ, ਅੱਜ ਵੀ ਬੜੀਆਂ ਠੋਕਰਾਂ ਖਾ ਕੇ, ਤਸ਼ੱਦਦ ਝੱਲ ਕੇ ਇੱਕ ਉਸ ਝੰਡੇ ਦੀ ਆਸ ਵਿੱਚ ਬੈਠੇ ਆ ਜਿਹਨੂੰ ਤੁਸੀਂ ਬੁਲੰਦ ਕਰਨਾ ਹੈ, ਤੇ ਫਿਰ ਤੁਸੀਂ ਵੀ ਤਹੱਈਆ ਕਰੋ। ਮੈਨੂੰ ਉਮੀਦ ਹੈ, ਮੈਂ ਮਨ ਵਿੱਚ ਆਸ਼ਾ ਰੱਖਦਾ ਕਿ ਉਹ ਸਮਾਂ ਦੂਰ ਨਹੀਂ ਜਦੋਂ ਆਪਾਂ ਪੰਜਾਬ ਦੀ ਫਿਜ਼ਾ ਤੇ ਝੰਡਾ ਝੁਲਾਵਾਂਗੇ, ਜਦੋਂ ਸਾਧ ਸੰਗਤ ਜੀ ਉਹਨਾਂ ਲੋਕਾਂ ਨੂੰ ਆਪਾਂ ਰਾਜਨੀਤਿਕ ਨੱਥ ਪਾਵਾਂਗੇ ਜਿਹੜੇ ਸਮਝਦੇ ਆ ਮੁੱਠੀ ਭਰ ਹੈ, ਜਿਹੜੇ ਸਮਝਦੇ ਇਹਨਾਂ ਦੇ ਕੋਲ ਸੰਗਤ ਨਹੀਂ, ਸ਼ਕਤੀ ਨਹੀਂ, ਪਰ ਸਾਧ ਸੰਗਤ ਸ਼ਕਤੀ ਤੁਸੀਂ ਆ। ਇਸ ਕਰਕੇ ਇੱਕੋ ਗੱਲ ਆਪਾਂ ਜੋ ਮਹਾਂਪੁਰਖ ਬਾਰ-ਬਾਰ ਕਹਿੰਦੇ ਸੀ ਕਿ ਜੇ ਅਨੰਦਪੁਰ ਦਾ ਮਤਾ ਚਾਹੁੰਦੇ ਹੋ, ਅਨੰਦਪੁਰ ਦੇ ਘਰੇ ਆ ਜਾਓ, ਭਾਵ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਓ, ਬਾਣੀ ਤੇ ਬਾਣੇ ਨਾਲ ਜੁੜ ਜਾਓ, ਨਿਤ ਨੇਮੀ ਬਣ ਜਾਓ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਆ। ਮੇਰੇ ਵੀਰਾਂ ਨੇ ਬਹੁਤਿਆਂ ਨੇ ਹਲੇ 2-2 ਮਿੰਟ ਲਾ ਕੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ। ਮੈਂ ਵਿੱਚੋਂ ਤਾਂ ਤਾਂ ਸਮਾਂ ਲਿਆ ਹੈ ਕਿ ਸਾਡਾ ਜਿਹੜਾ ਮਕਸਦ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹੈ। ਵਿਚਾਰਾਂ ਤਾਂ ਬਾਅਦ ਚ ਹੋਣੀਆਂ, ਆਪਾਂ ਇਕੱਠੇ ਵੀ ਹੋਣਾ ਹੈ, ਖੁੱਲ੍ਹ ਦਿਲੀ ਨਾਲ ਸੋਚ ਵੀ ਲਿਓ ਕਿ ਆਪਾਂ ਕਰਨਾ ਕੀ ਆ। ਮੈਂ ਪਿਛਲੀ ਸਟੇਜ ਤੇ ਵੀ ਜਦੋਂ ਵੱਡਾ ਇਕੱਠ ਕੀਤਾ ਸੀ ਉਦੋਂ ਵੀ ਮੈਂ ਕਿਹਾ ਸੀ ਮੈਂ ਕੋਈ ਆਗੂ ਨਹੀਂ ਬਣਨਾ ਚਾਹੁੰਦਾ, ਮੈਂ ਕੋਈ ਅਗਵਾਈ ਨਹੀਂ ਕਰਨਾ ਚਾਹੁੰਦਾ, ਪਰ ਮੈਂ ਪੰਥ ਦੀ ਅਗਵਾਈ ਵੇਖਣਾ ਚਾਹੁੰਦਾ ਵੀ ਆਹ ਸਾਡੇ ਹੱਥ 'ਚ ਝੰਡਾ ਜਿਹੜਾ ਹੈ ਇਹ ਝੰਡਾ ਬੁਲੰਦ ਹੋਇਆ। ਪਰ ਸਾਧ ਸੰਗਤ, ਇਹ ਮੈਂ ਵਿਚਾਰ ਤਾਂ ਰੱਖਿਆ ਕਿ ਆਪਾਂ ਸਾਰਿਆਂ ਨੇ ਇਹ ਥੋੜਾ ਥੋੜਾ ਵੀ ਤਿਆਗ ਕਰਿਆ ਨਾ। ਪਹਿਲੀ ਗੱਲ ਤਾਂ ਸਾਡੇ ਕੋਲ ਤਿਆਗ ਕਰਨ ਨੂੰ ਹੈ ਨਹੀਂ ਕੁਝ, ਛੱਡਣ ਨੂੰ ਤਾਂ ਕੁਝ ਹੈ ਨਹੀਂ, ਪ੍ਰਾਪਤੀ ਕਰਨੀ ਹੈ ਨਾ। ਪ੍ਰਾਪਤੀ ਕਰਨ ਵਾਸਤੇ ਵੀ ਸਾਧ ਸੰਗਤ ਜੀ ਰਸਤਾ ਸਾਫ਼ ਚਾਹੀਦਾ, ਮਨ ਸਾਫ਼ ਚਾਹੀਦਾ, ਇੱਕ ਦੂਸਰੇ ਦਾ ਸਤਿਕਾਰ ਚਾਹੀਦਾ। ਸਾਧ ਸੰਗਤ ਜੀ ਇੱਕ ਦੂਸਰੇ ਦੇ ਪ੍ਰਤੀ ਭਾਵਨਾ ਚੰਗੀ ਚਾਹੀਦੀ ਹੈ। ਕੋਈ ਗੱਲ ਹੀ ਨਹੀਂ ਕਿ ਆਪਣਾ ਰਸਤਾ ਕਿਸੇ ਰੁਕਾਵਟ ਦਾ ਕਾਰਨ ਬਣੇ। ਇਸ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨਾ ਵੱਡਾ ਤਰੱਦਦ ਕੀਤਾ ਹੈ, ਇੰਨੀ ਵੱਡੀ ਖੇਚਲ ਕੀਤੀ ਹੈ, ਉੱਥੇ ਇਸ ਗੱਲ ਨੂੰ ਆਪਣੇ ਹਿਰਦੇ 'ਚ ਲੈ ਕੇ ਜਾਇਓ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਥੋੜੇ ਜਿਹੇ ਸਮੇਂ 'ਚ ਦੇਖਿਆ ਹੈ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ ਹੈ, ਜਿਹਨੇ ਕੌਮ ਦੀ ਖਾਤਰ ਉਹ ਤਿੰਨ ਮਰਦ ਬੰਦੇ ਸਾਧ ਸੰਗਤ ਜੀ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਬੇਅੰਤ ਸਿੰਘ, ਜਿਨ੍ਹਾਂ ਦਾ ਨਾਂ ਸੁਣਿਆ, ਜਿਨ੍ਹਾਂ ਦੀ ਕੁਰਬਾਨੀ, ਜਿਨ੍ਹਾਂ ਦੇ ਉਸ ਕਾਰਜ ਦੇ ਕਾਰਨ ਕਿ ਉਸ ਡੈਣ ਨੂੰ ਸੋਧ ਦੇਣਾ ਜਿਹਨੇ ਅਕਾਲ ਤਖਤ ਢਵਾਇਆ, ਉਹਦੇ ਘਰੇ ਜਾ ਕੇ ਉਹਨੂੰ ਛਾਨਣੀ ਕਰ ਦੇਣਾ, ਸਿੱਖਾਂ ਦੇ ਵਿੱਚ ਇੱਕ ਫਖਰ ਪੈਦਾ ਹੋ ਜਾਣਾ। ਇਸੇ ਕਰਕੇ ਤੁਸੀਂ ਸਾਰਿਆਂ ਨੇ ਜਦੋਂ ਤੁਹਾਨੂੰ ਇਹ ਅਪੀਲ ਕੀਤੀ ਕਿ ਭਾਈ ਬੂਟਾ ਸਿੰਘ ਹੈ, ਗੁਰਦੀਪ ਸਿੰਘ ਹੈ, ਕੀ ਇੱਥੇ ਭਾਈ ਡੋਟ ਸਾਹਿਬ ਬੈਠੇ ਨੇ, ਦਰਸ਼ਨ ਸਿੰਘ ਮੰਡ ਬੈਠਾ ਹੈ, ਇਹਨਾਂ ਨੇ ਕੀ ਕਿਹਾ ਤੁਹਾਨੂੰ? ਇਹਨਾਂ ਨੇ ਇਹੀ ਗੱਲ ਕਹੀ ਨਾ ਕਿ ਆਪਾਂ ਐਮਪੀ ਬਣਾਉਣੇ ਆ, ਪੁੱਛਦੇ ਆ ਕਿ ਬਾਅਦ ਚ ਕੀ ਕਰੇਗਾ। ਇਹਨੂੰ ਤਾਂ ਪੁੱਛਣ ਦੀ ਲੋੜ ਨਹੀਂ, ਇਹਨੇ ਤਾਂ ਪਹਿਲਾਂ ਹੀ ਕੀਤਾ ਹੋਇਆ ਪਰਿਵਾਰ ਨੇ, ਉਹ ਕੁਝ ਕੀਤਾ ਹੋਇਆ ਜਿਹਦੇ ਤੇ ਆਪਾਂ ਸਭ ਨੂੰ ਫਖਰ ਹੈ। ਆਪਾਂ ਸਮਝਦੇ ਹਾਂ ਕਿ ਸਾਡੀ ਪੱਗ ਦੀ ਸ਼ਾਨ ਰੱਖੀ ਹੈ, ਸਾਡੀ ਇੱਜ਼ਤ ਰੱਖੀ ਹੈ, ਸਾਡਾ ਮਾਣ ਰੱਖਿਆ ਹੈ। ਇਦੋਂ ਵੱਡੀ ਗੱਲ ਕੀ ਹੁੰਦੀ ਹੈ? ਜੇ ਤੁਸੀਂ ਇਸ ਗੱਲ ਤੇ ਇਕੱਠੇ ਹੋ ਸਕਦੇ ਆ ਤਾਂ ਫਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦਾ ਤਾਂ ਇੱਕ ਬਹੁਤ ਵੱਡਾ ਵਿਜ਼ਨ ਹੈ ਸਾਧ ਸੰਗਤ ਕਿ ਮੈਂ ਕੌਮ ਨੂੰ ਰੁਲਦੇ ਨਹੀਂ ਵੇਖਣਾ ਚਾਹੁੰਦਾ, ਮੈਂ ਕੌਮ ਨੂੰ ਰਾਜਨੀਤਿਕ ਸ਼ਕਤੀ ਵੀ ਦੇਣਾ ਚਾਹੁੰਦਾ। ਮਤਾਂ ਇਹ ਸਮਝੋ ਕਿ ਅੱਜ 40 ਸਾਲ ਹੋ ਗਏ, ਨਹੀਂ, 40 ਸਾਲਾਂ ਦੇ ਵਿੱਚ ਅਸੀਂ ਕਈ ਵਾਰ ਸੱਤਾ ਦੇ ਦਰਵਾਜ਼ੇ ਤੇ ਗਏ, ਕਈ ਵਾਰ ਝੰਡੇ ਝੁਲਾ ਕੇ ਅਸੀਂ ਪਹੁੰਚ ਗਏ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਪਰ ਉਹਨਾਂ ਗੱਲਾਂ ਨੂੰ ਅੱਜ ਨਾ ਦੁਹਰਾਈਏ। ਅੱਜ ਆਪਾਂ ਫੇਰ ਇਕੱਠਿਆਂ ਹੋ ਕੇ ਵਖਰੇਵੇਂ ਦੂਰ ਕਰਕੇ ਹੰਭਲਾ ਮਾਰੀਏ, ਸਤਿਗੁਰੂ ਜ਼ਰੂਰ ਕਿਰਪਾ ਕਰਨਗੇ। ਅੱਜ ਵੀ ਉਹ ਮਰਦ ਸਾਡੇ ਅੰਗ ਸੰਗ ਹੋਏਗਾ ਜੇ ਅਸੀਂ ਸੱਚੇ ਦਿਲ ਦੇ ਨਾਲ ਉਹਦੇ ਪਾਏ ਹੋਏ ਨਕਸ਼ੇ ਕਦਮਾਂ ਤੇ ਚੱਲਣ ਦਾ, ਇੱਕ ਕਦਮ ਚੱਲਣ ਦਾ ਯਤਨ ਕਰਾਂਗੇ ਤੇ ਉਹ 100 ਕਦਮ ਦੀ ਸ਼ਕਤੀ ਦੇਗਾ ਸਾਨੂੰ।
ਬੋਲੇ ਸੋ ਨਿਹਾਲ।
ਮੈਂ ਬਹੁਤਾ ਕੁਝ ਨਾ ਬੋਲਦਾ ਹੋਇਆ, ਇੰਨੀ ਗਰਮੀ ਦੇ ਵਿੱਚ ਇੰਟਰਨੈਸ਼ਨਲ ਪੰਥਕ ਦਲ ਦੇ ਮੇਰੇ ਗੁਰਮੁਖ ਭਰਾਵਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੰਨੀ ਦੂਰੋਂ ਦੂਰੋਂ ਬੱਸਾਂ ਲਿਆਂਦੀਆਂ। ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਪਿਛਲੀ ਵਾਰੀ ਵੀ ਮੈਂ ਕਿਹਾ ਸੀ ਕਿ ਆਪਣਾ ਪ੍ਰੋਗਰਾਮ ਹੈ। ਬਾਹਰਲੇ ਦੇਸ਼ਾਂ ਦੇ ਵਿੱਚੋਂ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੀਆਂ ਇਕਾਈਆਂ ਨੇ ਬਹੁਤ ਸਾਰੀਆਂ ਬੱਸਾਂ ਦੀ ਸੇਵਾ ਲਈ ਕਿ ਅਸੀਂ ਬੱਸਾਂ ਦੀ ਸੇਵਾ ਕਰ ਦਿਆਂਗੇ, ਅਸੀਂ ਪ੍ਰੋਗਰਾਮ ਦੇ ਸੰਮੇਲਨ ਦੀ ਸੇਵਾ ਕਰ ਦਿਆਂਗੇ, ਤਾਂ ਹੀ ਹੋ ਸਕਿਆ ਨਾ ਭਾਈ, ਅਸੀਂ ਆਪਦੇ ਕੋਲ ਤਾਂ ਕਰ ਨਹੀਂ ਸਕਦੇ ਸੀ। ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਬਹੁਤ ਉਹਨਾਂ ਦੇ ਸਹਿਯੋਗ ਦੀ ਮੈਂ ਸ਼ਲਾਘਾ ਕਰਦਾ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਅੱਜ ਇਹ ਸੋਚ ਨੂੰ ਪਣਪਣਾ ਦੇਖਣਾ ਚਾਹੁੰਦੇ ਹੋ, ਬੁਲੰਦੀਆਂ ਦੇਖਣਾ ਚਾਹੁੰਦੇ ਹੋ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਮਹਾਂਪੁਰਖ, ਜਿੰਨੇ ਸਾਧ ਸੰਗਤ ਜੀ ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਮਹਾਂਪੁਰਖ, ਟਕਸਾਲ ਦੇ ਮਹਾਂਪੁਰਖ ਇੱਥੇ ਪਹੁੰਚੇ ਨੇ, ਕਾਰ ਸੇਵਾ ਵਾਲੇ ਮਹਾਂਪੁਰਖ, ਖਾਸ ਕਰਕੇ ਬਹੁਤ ਹੀ ਸਾਡੇ ਸਤਿਕਾਰਯੋਗ ਬਾਬਾ ਸੁਰਜੀਤ ਸਿੰਘ ਜੀ ਸੋਧੀ, ਜਿਨ੍ਹਾਂ ਦਾ ਇਸ ਸਥਾਨ ਨੂੰ, ਗੁਰਦੁਆਰਾ ਸੰਤ ਖਾਲਸਾ ਨੂੰ ਉਸਾਰਨ ਵਿੱਚ ਬਹੁਤ ਵੱਡਾ ਯੋਗਦਾਨ ਹੈ। ਉਹ ਵਿਸ਼ੇਸ਼ ਤੌਰ ਤੇ ਬਜ਼ੁਰਗ ਅਵਸਥਾ ਵਿੱਚ ਇੱਥੇ ਪਹੁੰਚੇ ਨੇ, ਜਥੇਦਾਰ ਤੇਜਵੰਤ ਸਿੰਘ ਜੀ ਗਰੇਵਾਲ ਪਹੁੰਚੇ ਨੇ। ਸਾਰਿਆਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਸਮੁੱਚੀਆਂ ਸੰਗਤਾਂ ਦਾ, ਉਹਨਾਂ ਮਾਈਆਂ ਬੀਬੀਆਂ ਦਾ, ਇੱਕ ਇੰਨੀ ਗਰਮੀ ਤੇ ਇੱਕ ਲੋਹ ਤੇ ਬੈਠ ਕੇ ਸਾਧ ਸੰਗਤ ਜੀ ਪ੍ਰਸ਼ਾਦੇ ਪਕਾਉਣੇ, ਦਾਲਾਂ ਬਣਾਉਣੀਆਂ, ਬੜੀ ਵੱਡੀ ਸੇਵਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਾੜਲੇ ਤੋਂ, ਦੁਆਬੇ ਤੋਂ ਆਏ ਨੇ ਸਿੰਘ, ਜਿਹੜੇ ਕਹਿੰਦੇ 20,000 ਜੋੜੇ ਰੱਖਣ ਦਾ ਅਸੀਂ ਪ੍ਰਬੰਧ ਕੀਤਾ ਹੈ, ਉਹਨਾਂ ਦਾ ਵੀ ਧੰਨਵਾਦ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਮੈਂ ਵਿਚਕਾਰੋਂ ਸਮਾਂ ਲਿਆ, ਇਹ ਨਾ ਸਮਝਿਓ ਕਿ ਹੁਣ ਪ੍ਰੋਗਰਾਮ ਸਮਾਪਤੀ ਹੋ ਗਈ ਆ। ਬਹੁਤ ਸਾਰੇ ਮੇਰੇ ਸਤਿਕਾਰਯੋਗ ਬੁਲਾਰੇ ਨੇ ਬੋਲਣਾ ਹੈ, ਮੈਂ ਵੀ ਇੱਥੇ ਹੀ ਆ, ਇਸ ਕਰਕੇ ਸਾਰਿਆਂ ਦੇ ਵਿਚਾਰ ਸੁਣਨੇ ਆ। ਮੈਂ ਤਾਂ ਬੋਲਿਆ ਕਿ ਉਹ ਵੀ ਆਪਣੇ ਇਸ ਸੰਬੰਧ ਵਿੱਚ ਆਪਣੀ ਵਿਚਾਰ ਤੁਹਾਡੇ ਨਾਲ ਸਾਂਝੀ ਕਰਕੇ ਇਸ ਆਵਾਜ਼ ਨੂੰ, ਇਸ ਵਿਚਾਰ ਨੂੰ।